ਸਰ ਕੀ ਨਾਮ ਤੁਹਾਡਾ ਮਨਮੋਹਨ ਸ਼ਰਮਾ ਗੁਰਨਾਣਕ ਮੱਲਮਾਚਿੜੀ ਘਟਨਾ ਦਾ ਸਾਨੂੰ ਪਤਾ ਨਹੀਂ ਐਕਚੁਅਲੀ ਕੀ ਆ ਸਵੇਰੇ ਅਸੀਂ ਅਸੀਂ ਗਏ ਹੋਏ ਸੀਗੇ ਮੇਰੀ ਵਾਈਫ ਨੇ ਲੱਕੜੀ ਬੰਨਣ ਤੇ ਜਦੋਂ ਸਵੇਰੇ 9 ਵਜੇ ਦੀ ਗੱਲ ਆ ਹੁਣ 9 ਵਜੇ ਦੀ ਗੱਲ ਤਾਂ ਮੇਰੇ ਸਾਡੇ ਪੜੋਸੀ ਆ ਸਿਮਰਨ ਸਿਮਰਨਜੀਤ ਸਿੰਘ ਆ ਸਾਹਮਣੇ ਸਬਜ਼ੀ ਦਾ ਕੰਮ ਕਰਦਾ ਤੇ ਆਂਟੀ ਨੂੰ ਅਸੀਂ ਚਾਬੀ ਦੇ ਕੇ ਗਏ ਹੋਏ ਸੀਗੇ ਵੀ ਕਿਨਾਂ ਬੂਟਿਆਂ ਨੂੰ ਆਪਣਾ ਆਪਾ ਉਹ ਆਪਣਾ ਪਾਣੀ ਪੂਣੀ ਪਾ ਦਿਆ ਕਰਿਓ ਉਹ ਖੋਲਣ ਲੱਗੇ ਤਾਂ ਜਿੰਦਾ ਹੀ ਨਾ ਖੁੱਲੇ ਮਤਲਬ ਬਾਹਰ ਨਾਲ ਜਿੰਦਾ ਲੱਗਿਆ ਹੋਇਆ ਸੀ ਆ ਖੋਲਦੇ ਉਹਨਾਂ ਨੇ ਅੰਦਰੋਂ ਕੁੰਡਾ ਲਗਾ ਕੇ ਤਾਂ ਅੰਦਰ ਜਿੰਦਾ ਜਿੰਦਾ ਟੁੱਟਿਆ ਹੋਇਆ ਫਿਰ ਇਹਨਾਂ ਨੂੰ ਕਿਹਾ ਮੈਂ ਕਿਹਾ ਤੁਸੀਂ ਅੰਦਰ ਦਾ ਵੜੋ ਅੰਦਰ ਵੜ ਕੇ ਇਹਨਾਂ ਨੇ ਦੇਖਿਆ ਉਹ ਸਾਰੇ ਲੋਕ ਲੋਕ ਟੁੱਟੇ ਹੋਏ ਸੀਗੇ ਸਾਰੀਆਂ ਹਲ ਮਾਰੀਆਂ ਲਮੁਰੀਆਂ ਖੁੱਲੀਆਂ ਸੀਗੀਆਂ ਤੇ ਬਾਕੀ ਤਾਂ ਮੈਨੂੰ ਹੁਣ ਸਾਨੂੰ ਆ ਕੇ ਪਤਾ ਲੱਗਿਆ ਪਰ ਇਹਨਾਂ ਨੇ ਮੈਂ ਕਿਹਾ ਵੀ ਬੂਵੀ ਜਰਾ ਮੈਨੂੰ ਵੀਡੀਓ ਕਾਲ ਕਰਕੇ ਦਿਖਾਓ ਉੱਥੇ ਦੇਖਿਆ ਮੇਰੇ ਮੇਰੀ ਇਹ ਬੱਤੀ ਬੋਰ ਦੀ ਰੋਲਵਰ ਵੀ ਪਈ ਸੀਗੀ ਜਿਹੜੀ ਮੈਂ ਆਊਟ ਆਫ ਸਟੇਟ ਜਾਣ ਕਰਕੇ ਕਿਉਂਕਿ ਮੇਰਾ ਪੰਜਾਬ ਦਾ ਲਾਇਸੈਂਸ ਆ ਉਹ ਮੈਂ ਲੈ ਕੇ ਨਹੀਂ ਗਿਆ 14-15 ਸਾਲ ਹੋ ਗਏ ਮੇਰੇ ਬਣੀ ਹੋਈ ਨੂੰ ਤੇ ਉਹ ਵੀ ਨਾਲ ਲੈ ਗਈ ਹੁਣ ਘਰ ਆ ਕੇ ਦੇਖਿਆ ਤਾਂ ਇੱਕ ਸੁੱਚੇ ਮੋਤੀਆਂ ਦਾ ਸੈੱਟ ਸੀਗਾ ਪਿਓਰ ਦਾ ਉਹ ਲੈ ਕੇ ਇੱਕ ਮੰਦਰੀ ਸੀਗੀ ਤੇ ਇੱਕ ਵਾਈਫ ਦੇ ਕਿੰਨਾ ਟੋਪਸ ਵਗੈਰਾ ਸੀਗੇ ਇਹ ਕਿਦਰ ਸਮਾਨ ਸੀ ਸਮਾਨ ਜੇ ਉਹਨੂੰ ਟੋਪਰ ਸਟਾਰਕ ਗ੍ਰਾਮ ਦੇ ਟੋਪਰ ਸੀਗੇ ਮੁੰਦਰੀ ਵੀ 3-4 ਗ੍ਰਾਮ ਦੀ ਸੀਗੀ ਜਿਹੜਾ ਉਹ ਸੈੱਟ ਸੀਗਾ ਉਹ ਮਹਿੰਗਾ ਸੀਗਾ ਉਹ 800 4-5 ਲੱਖ ਰੁਪਏ ਦਾ ਉਹਦੇ ਚ ਕਿਉਂਕਿ 350 ਤੋਂ 4 ਨਾ 480 ਮੋਤੀ ਸੀਗੇ ਉਹਦੇ ਚ ਸੱਚੇ ਮੋਤੀ ਉਹ ਗਲ ਵਸਤੇ ਪਹਿਲਾਂ ਦਾ ਨਿੱਤਾ ਹੋਇਆ ਸੀਗਾ ਉਹ ਆਂਦਾ ਨਹੀਂ ਸੀਗਾ ਇਸ ਲਈ ਅਸੀਂ ਵਿੱਚੇ ਲੋਕਰ ਦੇ ਵਿੱਚੇ ਉੱਥੇ ਹੀ ਅਲਮਾਰੀ ਦੇ ਵਿੱਚੇ ਹੀ ਰੱਖਿਆ ਹੋਇਆ ਸੀਗਾ ਘਟਨਾ ਬਾਰੇ ਕੋਈ ਤੁਹਾਨੂੰ ਲੱਗਦਾ ਕੋਈ ਸ਼ੂ ਮਿਲੀ ਕੋਈ ਜਰੂਰੀ ਹਾਂਜੀ ਘਟਨਾ ਬਾਰੇ ਤੁਹਾਨੂੰ ਲੱਗਦਾ ਵੀ ਕਿਸ ਨੇ ਕੀਤਾ ਹੋਊਗਾ ਨਹੀਂ ਹਲੇ ਤੱਕ ਤਾਂ ਨਹੀਂ ਕਿਉਂਕਿ ਮੈਂ ਹੁਣੇ ਆਇਆ ਹੀ ਆ ਫੌਲਸ ਪ੍ਰਸ਼ਾਸਨ ਨੂੰ ਤੁਸੀਂ ਕਹ ਲੱਗੇ ਹਾਂ ਸੇਰੇ ਮੈਂ ਉਸੇ ਟਾਈਮੇ ਫੋਨ ਕਰਤਾ ਸੀਗਾ ਉਸ ਨੂੰ ਪਰ ਕੋਈ ਨਹੀਂ ਫਿਰ ਤੇਰਾ ਤਾਂ ਕਿਹਨਾ ਪ੍ਰੋਬਲਮ ਹੈ ਇਹ ਆ ਵੀ ਮੇਰੀ ਰਵਾਲਵਰ ਬਾਹਰ ਬਾਈਚਾਂਸ ਉਹ ਕੁਝ ਕਰ ਲੈਣ ਉਹਦੇ ਨਾਲ ਵੈਪਨ ਨਾਲ